ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਆਪਣਾ ਸਫ਼ਰ ਹੈਗਾ ਜੀ ਜੋਹੜ ਜੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੋਡੇ ਰਾਖਸ਼ ਦਾ ਉਧਾਰ ਕੀਤਾ ਸੀ ਤੇ ਬਾਰਾਂ ਸਾਲ ਤਪ ਕੀਤਾ ਸੀ। ਇਹ ਸਥਾਨ ਹਰੀਪੁਰ ਤੋਂ ਤਕਰੀਬਨ ਵੀਹ ਜਾਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਸੁਸ਼ੋਭਿਤ ਹੈ ਜੀ। ਜਦੋਂ ਵੀ ਤੁਸੀਂ ਹਰੀਪੁਰ ਸਾਹਿਬ ਆਉਂਦੇ ਹੋ ਤਾਂ ਇਸ ਸਥਾਨ ਤੇ ਜ਼ਰੂਰ ਆ ਕੇ ਜਾਇਆ ਕਰੋ ਜੀ। ਜੇ ਕਿਸੇ ਨੂੰ ਕੁਛ ਨਹੀਂ ਪਤਾ ਤਾਂ ਇੱਥੋਂ ਕਿਸੇ ਸੰਗਤ ਤੋਂ ਜਾਂ ਕਿਸੇ ਸ਼ਰਧਾਲੂ ਤੋਂ ਪੁੱਛ ਲਿਆ ਕਰੋ ਜੀ, ਤਾਂ ਕੁਝ ਨਾ ਕੁਝ ਜਾਣਕਾਰੀ ਪ੍ਰਾਪਤ ਹੋ ਜਾਂਦੀ ਹੈ ਅਤੇ ਬੰਦਾ ਇੱਥੇ ਤੱਕ ਪਹੁੰਚ ਜਾਂਦਾ ਹੈ ਜੀ। ਇਸ ਸਥਾਨ ਬਾਰੇ ਸਾਨੂੰ ਵੀ ਕੁਝ ਪਹਿਲਾਂ ਐਡਾ ਪਤਾ ਨਹੀਂ ਸੀ। ਜਦੋਂ ਅਸੀਂ ਚਾਰ ਜਾਂ ਪੰਜ ਸਾਲ ਆਉਂਦੇ ਰਹੇ ਲਗਾਤਾਰ, ਫਿਰ ਸਾਨੂੰ ਕਿਸੇ ਕੋਲੋਂ ਪਤਾ ਲੱਗਿਆ ਵੀ ਉੱਤੇ ਵੀ ਅਸਥਾਨ ਵੀਹ ਜਾਂ ਪੱਚੀ ਕਿਲੋਮੀਟਰ ਦੂਰੀ 'ਤੇ ਬਣਿਆ ਹੋਇਆ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੋਡੇ ਰਾਖਸ਼ ਦਾ ਉਧਾਰ ਕਰਿਆ ਸੀ ਅਤੇ ਬਾਰਾਂ ਸਾਲ ਤਪ ਕੀਤਾ ਸੀ। ਅਸੀਂ ਤੁਹਾਨੂੰ ਹੁਣ ਉਸ ਸਥਾਨ ਦੇ ਦਰਸ਼ਨ ਕਰਵਾਵਾਂਗੇ ਅਤੇ ਸਾਡੇ ਚੈਨਲ ਨਾਲ ਜ਼ਰੂਰ ਬਣੇ ਰਹੋ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਪਹੁੰਚਣ ਵਾਲੇ ਹਾਂ ਜੀ ਆਪਾਂ, ਅਤੇ ਉਹ ਸਾਹਮਣੇ ਮੋੜ ਮੁੜ ਕੇ ਅਸੀਂ ਉਸ ਸਥਾਨ 'ਤੇ ਪਹੁੰਚ ਜਾਵਾਂਗੇ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੋਡੇ ਰਾਖਸ਼ ਦਾ ਉਧਾਰ ਕਰਿਆ। ਇਹ ਸਥਾਨ ਪਹਾੜੀ ਦੇ ਟੋਪ 'ਤੇ ਬਣਿਆ ਹੋਇਆ ਜੀ। ਆਪਣੇ ਪੰਜਾਬ ਦਾ ਮੌਸਮ ਤਾਂ ਬਹੁਤ ਗਰਮ ਹੈ ਇਸ ਟਾਈਮ, ਅਤੇ ਅਸੀਂ ਜਦੋਂ ਇੱਥੇ ਆਏ ਤਾਂ ਇੱਥੇ ਮੌਸਮ ਠੰਡਾ ਹੋਇਆ ਵਿੱਚ ਹੋਇਆ ਵਾ ਸੀਗਾ। ਮੌਸਮ ਦਾ ਇੱਥੇ ਵੀ ਕੁਝ ਪਤਾ ਨਹੀਂ ਲੱਗਦਾ, ਕਿਉਂਕਿ ਇਸ ਟਾਈਮ ਤਾਂ ਬੱਦਲ ਹੋਇਆ ਵਾ, ਅਤੇ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਕਿ ਕਿਵੇਂ ਬੱਦਲ ਇੱਥੇ ਆ ਕੇ ਵਰਸ ਜਾਂਦੇ ਹਨ ਅਤੇ ਹਨੇਰਾ ਹੀ ਹੋ ਜਾਂਦਾ, ਅਤੇ ਉਹ ਦ੍ਰਿਸ਼ ਵੀ ਤੁਹਾਡੇ ਸਭ ਨਾਲ ਸਾਂਝਾ ਕਰਾਂਗੇ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਆ ਜੀ ਉਸ ਸਥਾਨ ਦੇ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੋਡੇ ਰਾਖਸ਼ ਦਾ ਉਧਾਰ ਕਰਿਆ ਸੀਗਾ, ਅਤੇ ਉੱਥੇ ਜਿੱਥੇ ਬਾਰਾਂ ਸਾਲ ਤਪ ਕੀਤਾ ਜੀ, ਉੱਥੇ ਮੰਜੀ ਸਾਹਿਬ ਵੀ ਬਣੀ ਹੋਈ ਹੈ। ਅਤੇ ਸੰਗਤ ਜੀ, ਤੁਸੀਂ ਬਾਹਰ ਤੋਂ ਦਰਸ਼ਨ ਕਰੋ ਜੀ ਇੱਕ ਵਾਰ ਉਸ ਪਵਿੱਤਰ ਸਥਾਨ ਦੇ, ਜਿੱਥੇ ਬਾਬਾ ਨਾਨਕ ਜੀ ਨੇ ਬਾਰਾਂ ਸਾਲ ਤਪ ਕੀਤਾ ਅਤੇ ਕੋਡੇ ਰਾਖਸ਼ ਦਾ ਉਧਾਰ ਕੀਤਾ। ਇਹ ਉਹ ਪਵਿੱਤਰ ਸਥਾਨ ਹੈ ਜੀ।
ਇਹ ਸਾਹਮਣੇ ਮੇਨ ਗੇਟ ਹੈ ਜੀ। ਅੰਦਰ ਵੀਡੀਓ ਬਣਾਉਣਾ ਅਲਾਊਡ ਨਹੀਂ ਹੈਗਾ ਜੀ, ਪਰ ਅਸੀਂ ਥੋੜ੍ਹੀ ਜਿਹੀ ਬਣਾ ਲਈ ਹੈ। ਸਾਹਮਣੇ ਤੁਸੀਂ ਦੇਖ ਸਕਦੇ ਆ ਇੱਧਰਲੇ ਪਾਸੇ ਮੰਜੀ ਸਾਹਿਬ ਹੈ ਜੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਰਾਂ ਸਾਲ ਤਪ ਕੀਤਾ। ਔਰ ਸਾਹਮਣੇ ਤੁਸੀਂ ਦੇਖ ਸਕਦੇ ਆ ਝੰਡਾ ਸਾਹਿਬ, ਜਿੱਥੇ ਕੋਡੇ ਰਾਖਸ਼ ਦਾ ਉਧਾਰ ਕੀਤਾ ਸੀਗਾ। ਅਤੇ ਹੁਣ ਆਪਾਂ ਬਾਹਰ ਆ ਗਏ ਜੀ। ਬਾਹਰ ਤੋਂ ਤੁਹਾਨੂੰ ਦਿਖਾਉਂਦੇ ਆ ਜੀ ਉਸ ਸਥਾਨ ਦਾ ਦ੍ਰਿਸ਼। ਬੱਦਲ ਹੋ ਗਿਆ ਜੀ ਅਤੇ ਹੁਣ ਇਹ ਦੁਪਹਿਰ ਦਾ ਸਮਾਂ ਹੋ ਗਿਆ ਜੀ। ਦੁਪਹਿਰ ਤੋਂ ਬਾਅਦ ਦਾ ਤੁਸੀਂ ਦੇਖ ਸਕਦੇ ਆ ਆਪੇ ਵੀ ਬੱਦਲੇ ਬੱਦਲ ਹੋ ਗਿਆ ਇਸ ਸਥਾਨ 'ਤੇ। ਅਤੇ ਮਨਦੀਪ ਨੂੰ ਪੁੱਛੀਏ ਕੀ ਕਹਿੰਦਾ ਮਨਦੀਪ।
ਫਿਰਦਾ ਛੱਡੀ ਫਿਰ ਅੱਜ
ਅੱਜ ਮੈਂ ਫਿਰਦਾ ਬੱਦਲਾਂ ਦੇ ਵਿੱਚ।
ਬੱਦਲਾਂ 'ਚ?
ਹਾਂ, ਹੋਰ ਕੀ।
ਬੱਦਲਾਂ 'ਚ ਪਹੁੰਚ ਗਿਆ ਤੂੰ? ਹਾਂ, ਕਿੱਥੇ ਆ ਬੱਦਲ?
ਘੁਮਾ ਤਾਂ ਸਹੀ ਕੈਮਰਾ ਆਲੇ ਦੁਆਲੇ ਨੂੰ। ਦਿਖਦਾ?
ਹਾਂ ਹਾਂ,
ਇੱਧਰ ਦੇਖ, ਜਿਹੜੇ ਰਸਤੇ ਨੂੰ ਆਪਾਂ ਆਏ ਤੇ ਉਹ ਦਿਖਦੇ ਆ।
ਬੱਦਲੇ ਬੱਦਲ ਹੋਇਆ ਵਾ ਜਮੇ ਹੀ। ਅੱਜ ਅਸੀਂ ਪਹੁੰਚ ਗਏ ਹਾਂ ਜੀ ਬੱਦਲਾਂ 'ਚ। ਤੇ ਇਹ ਜਗ੍ਹਾ ਜਿਹੜੀ ਬਹੁਤ ਪੂਜਣਯੋਗ ਸਥਾਨ ਡੇਰਾ ਬਾਬਾ ਜੋੜ ਜੀ। ਬੱਦਲੇ ਬੱਦਲ ਹੋ ਗਈ ਇੱਥੇ ਜਮੇ ਹੀ, ਬਸ ਹਨੇਰਾ ਹੀ ਹੋ ਗਿਆ ਇੱਕ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਇਹ ਸਾਡਾ ਸਾਥੀ ਮਨਦੀਪ ਸਿੰਘ। ਤੇ ਚਲੋ ਚੱਲਦੇ ਹਾਂ ਜੀ ਆਪਾਂ ਅੱਗੇ।
ਤੁਸੀਂ ਦੇਖ ਸਕਦੇ ਹੋ ਜੀ, ਪਹਿਲਾਂ ਸਭ ਕੁਝ ਦਿਖ ਰਿਹਾ ਸੀਗਾ ਸਥਾਨ ਐਨ ਚੰਗੀ ਤਰ੍ਹਾਂ, ਅਤੇ ਹੁਣ ਬੱਦਲ ਦੇਖ ਲਓ ਜੀ, ਉਰੀ ਆ ਕੇ ਰੁਕ ਜਾਂਦੇ ਆ ਜੀ ਬੱਦਲ, ਹਨੇਰਾ ਹੀ ਹਨੇਰਾ ਹੋ ਗਿਆ। ਅਤੇ ਇੱਥੇ ਤਾਂ ਜੀ ਹਾਲੇ ਥੋੜ੍ਹਾ ਵਿਜ਼ੀਬਿਲਟੀ ਹੈਗੀ ਆ ਥੋੜ੍ਹੀ ਜਿਹੀ, ਨਹੀਂ ਤਾਂ ਜਮਾਂ ਹੀ ਮਤਲਬ ਦਿਖਣੋਂ ਹੀ ਹਟ ਜਾਂਦਾ ਜੀ ਇੱਥੇ। ਅਤੇ ਦਰਸ਼ਨ ਕਰੋ ਜੀ ਉਸ ਪਵਿੱਤਰ ਸਥਾਨ ਦੇ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸਨ। ਉਹ ਸਾਹਮਣੇ ਤੁਸੀਂ ਬੱਦਲ ਦੇਖ ਸਕਦੇ ਆ ਜੀ, ਕਿਵੇਂ ਬੱਦਲ ਇੱਥੇ ਘੁੰਮਦੇ ਰਹਿੰਦੇ ਆ ਜੀ। ਜਦੋਂ ਵੀ ਤੁਸੀਂ ਹਰੀਪੁਰ ਸਾਹਿਬ ਆਉਂਦੇ ਹੋ ਜੀ, ਤਾਂ ਇਸ ਸਥਾਨ 'ਤੇ ਜ਼ਰੂਰ ਆ ਕੇ ਜਾਇਆ ਕਰੋ ਜੀ।
ਰਹਿਣ ਸਹਿਣ ਦਾ ਪ੍ਰਬੰਧ ਜਮਾਂ ਹੀ ਓਕੇ ਹੈ ਜੀ ਉਰੇ। ਅਤੇ ਤੁਸੀਂ ਦੇਖ ਸਕਦੇ ਆ ਸਾਹਮਣੇ ਰਹਿਣ ਸਹਿਣ ਦਾ ਸਿਸਟਮ ਪੂਰਾ ਬਣਿਆ ਹੋਇਆ ਜੀ ਐਨ। ਇਹ ਸਰਾਂ ਬਣੀ ਹੋਈ ਹੈ ਅਤੇ ਵੀਡੀਓ ਅਸੀਂ ਤਿੰਨੇ ਜਣੇ ਬਣਾਉਣ ਲੱਗੇ ਹੋਏ ਸੀਗੇ ਅਤੇ ਨਾਲ ਮੇਰਾ ਛੋਟਾ ਭਾਈ ਰਾਜਵੀਰ ਵੀ ਆਇਆ ਹੋਇਆ ਅਤੇ ਮੇਰਾ ਸਾਥੀ ਮਨਦੀਪ, ਉਹ ਵੀ ਨਾਲ ਆਈ ਸਾਡੇ। ਅਤੇ ਹੁਣ ਦੇਖ ਲਓ ਜੀ, ਥੋੜ੍ਹਾ ਬੱਦਲ ਘਟਿਆ ਅਤੇ ਕਿਵੇਂ ਬੱਦਲ ਜਾ ਰਿਹਾ। ਇੱਥੇ ਤਾਂ ਜੀ ਆ ਕੇ ਮਨੇ ਲੱਗ ਗਿਆ ਸੀਗਾ ਵੀ ਜਾਣਾ ਹੀ ਨਹੀਂ ਹੈਗਾ ਅੱਜ ਉੱਧਰ ਨੂੰ। ਤੁਸੀਂ ਦੇਖ ਸਕਦੇ ਆ ਹੁਣ ਦਰਸ਼ਨ ਹੋਣ ਲੱਗ ਗਏ ਜੀ ਉਸ ਸਥਾਨ ਦੇ, ਬੱਦਲ ਥੋੜ੍ਹਾ ਘੱਟ ਗਿਆ। ਦੇਖ ਸਕਦੇ ਤੁਸੀਂ, ਸੰਗਤ ਬਹੁਤ ਆਉਂਦੀ ਹੈ ਜੀ। ਇੱਥੇ ਰਹਿਣ ਸਹਿਣ ਦਾ ਪ੍ਰਬੰਧ ਵੀ ਹੈਗਾ ਜੀ ਅਤੇ ਲੰਗਰ ਹਾਲ ਬਣਿਆ ਹੋਇਆ ਜੀ। ਅਤੇ ਉਸ ਤੋਂ ਬਾਅਦ ਆ ਗਏ ਸੀ ਹੈਗੇ ਅਸੀਂ ਅਸੀਂ ਹਰੀਪੁਰ ਸਾਹਿਬ ਅਤੇ ਉੱਥੇ ਵੀ ਫਿਰ ਮੱਥਾ ਟੇਕ ਕੇ ਜਾਣਾ ਸੀ ਅਤੇ ਉੱਥੇ ਥੋੜ੍ਹਾ ਟਾਈਮ ਰੁਕ ਕੇ ਵੀਡੀਓ ਬਣਾ ਲਈ ਜੀ ਅਸੀਂ। ਤੁਸੀਂ ਦੇਖ ਸਕਦੇ ਆ, ਦਰਸ਼ਨ ਕਰ ਸਕਦੇ ਆ। ਇੱਥੇ ਵੀਡੀਓ ਬਣਾਉਣਾ ਅਲਾਊਡ ਨਹੀਂ ਹੈਗਾ। ਸਾਹਮਣੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।